ਤੁਹਾਡਾ ਨਾਮ ਅਤੇ ਪਿੰਡ ਕਿਹੜਾ ਹੈ? ਇਹ ਦੱਸੋ ਪਹਿਲਾਂ।
ਮੈਂ ਹਰਬੰਸ ਸਿੰਘ ਸਰਪੰਚ, ਪਿੰਡ ਭਰੂਰ, ਬਲਾਕ ਸੁਨਾਮ, ਡਿਸਟ੍ਰਿਕਟ ਸੰਗਰੂਰ।
ਸਰਪੰਚ ਸਾਹਿਬ, ਆਪਾਂ ਜਿਹੜੀ ਭਗਵੰਤ ਮਾਨ ਸਰਕਾਰ ਆਈ ਹੈ, ਲਗਭਗ 27 28 ਮਹੀਨੇ ਹੋ ਗਏ ਇਹਨਾਂ ਨੂੰ। ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਮੰਗਾਂ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਜਿਵੇਂ ਸ਼ਗਨ ਸਕੀਮ ਹੈ, ਮਕਾਨਾਂ ਦੇ ਪੈਸੇ ਨੇ, ਬੱਚਿਆਂ ਦੇ ਵਸੀਲੇ ਨੇ, ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਹੈਗੀ ਆ, ਕਾਫੀ ਪਹਿਲਾਂ ਤੁਸੀਂ ਕੰਮ ਕੀਤਾ ਵੀ ਹੈ।
ਹਾਂਜੀ, ਦੇਖੋ ਜੀ, ਜਿਹੜੀ ਇਹ ਸਰਕਾਰ ਆਈ ਆ, ਇਹ ਗਰੀਬਾਂ ਪ੍ਰਤੀ ਬਹੁਤ ਇਹਦਾ ਰਵੱਈਆ ਬਹੁਤ ਮਾੜਾ ਹੈਗਾ। ਅੱਜ ਲਗਭਗ ਅੱਧਾ ਸਮਾਂ ਸਰਕਾਰ ਦਾ ਜਿਹੜਾ ਨਿਕਲ ਚੁੱਕਿਆ ਹੈਗਾ। ਇਹਦੇ ਵਿੱਚ ਤੁਸੀਂ ਐਂ ਲਾ ਲਓ, 1.5 ਸਾਲ ਤੋਂ ਪਲੱਸ ਦਾ ਸਮਾਂ ਹੋ ਚੁੱਕਿਆ, ਜਿਹੜੀਆਂ ਬੱਚਿਆਂ ਦੀ ਸ਼ਗਨ ਸਕੀਮਾਂ ਨੇਗੀਆਂ, ਉਹ ਹਜੇ ਪੈਂਡਿੰਗ ਪਈਆਂ ਨੇਗੀਆਂ। ਜਦ ਕਿ ਸਰਕਾਰ ਇਹ ਕਹਿੰਦੀ ਸੀ ਵੀ ਜੇ ਕਿਤੇ ਸਾਡੀ ਸਰਕਾਰ ਆਉਂਦੀ ਆ ਤਾਂ ਤੇ ਜਿੰਨੀਆਂ ਇਹ ਸਕੀਮਾਂ ਨੇ, ਅਸੀਂ ਲਗਭਗ 3 ਮਹੀਨਿਆਂ ਦੇ ਵਿੱਚ ਵਿੱਚ ਅਗਲੇ ਨੂੰ ਬੈਨੀਫਿਟ ਦੇਵਾਂਗੇ। ਉਸ ਤੋਂ ਬਾਅਦ Punjab Building Other Construction Welfare Board ਦੀਆਂ ਸਕੀਮਾਂ ਜੋ ਚੱਲ ਰਹੀਆਂ ਨੇ, ਲੇਬਰ ਕਲਾਸ ਵਾਲੇ ਦੇ, ਜਿਹੜੇ ਰਾਜ ਮਿਸਤਰੀ ਹੋ ਗਏ, ਤਰਖਾਣ ਹੋ ਗਏ, ਪਲੰਬਰ ਹੋ ਗਏ, ਇਲੈਕਟ੍ਰੀਸ਼ਨ ਹੋ ਗਏ, ਵਗੈਰਾ ਵਗੈਰਾ, ਕਾਫੀ ਜੋ ਲੇਬਰ ਨਾਲ ਸੰਬੰਧਿਤ ਕਰਦੇ ਨੇ। ਜਿਸ ਟਾਈਮ ਅਕਾਲੀਆਂ ਦੀ ਸਰਕਾਰ ਹੁੰਦੀ ਸੀ, ਲਗਭਗ ਹਰ ਸਾਲ ਦੇ ਵਿੱਚ ਉਹ ਪੈਸਾ ਪੈ ਜਾਂਦਾ ਸੀਗਾ। ਅੱਜ ਇਹ ਸਮਾਂ ਦੇਖ ਲਓ ਸਰਕਾਰ ਦਾ ਕਿੰਨਾ ਹੋ ਗਿਆ, ਇੱਕ ਵੀ ਕਿਸੇ ਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਪਿਆ ਹੈਗਾ। ਉਸ ਤੋਂ ਬਾਅਦ ਜਿਵੇਂ ਮਕਾਨਾਂ ਦੇ ਪੈਸੇ ਪੈਂਦੇ ਨੇ ਜਾਂ ਹੋਰ ਡਾਇਰੈਕਟ ਛੋਟੀਆਂ ਬੱਚਤਾਂ ਪੰਜਾਬ ਦੇ ਥਰੂ ਪੈਸਾ ਪੈਂਦਾ ਹੁੰਦਾ ਸੀ ਅਲੱਗ-ਅਲੱਗ ਸਕੀਮਾਂ ਦਾ, ਉਹ ਇੱਕ ਪੰਜ ਪੈਸੇ ਨਹੀਂ ਪਏ ਹੈ। ਜਦ ਕਿ ਜਿਹੜਾ ਸਾਡਾ ਫਾਈਨਾਂਸ ਮਿਨਿਸਟਰ ਆ, ਉਹ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਰੱਖਦਾ ਗਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕਿਸਾਨ ਨੂੰ ਕਿਉਂ, ਹਰ ਵੇਲੇ ਕਿਸਾਨ, ਕਿਸਾਨ, ਕਿਸਾਨ ਕਹਿੰਦੇ ਆ। ਕਦੇ ਕਿਸੇ ਮਜ਼ਦੂਰ ਦੀ ਗੱਲ ਵੀ ਕੀਤੀ ਆ? ਮਜ਼ਦੂਰ 500 ਰੁਪਏ ਦੀ ਦਿਹਾੜੀ ਕਰਕੇ ਆਪਦੇ ਬੱਚੇ ਪਾਲ ਰਿਹਾ, ਉਹ ਤਾਂ ਖੁਦਕੁਸ਼ੀਆਂ ਕਰ ਨਹੀਂ ਰਿਹਾ। ਜਿਹੜੇ ਅੱਜ ਵਧੀਆ ਧਨਾਢ ਨੇ, ਉਹ ਖੁਦਕੁਸ਼ੀਆਂ ਕਰਨੇ ਨੇ। ਇਹ ਸਰਕਾਰਾਂ ਦੇ, ਜਿਵੇਂ ਹੁਣ ਸੈਂਟਰ ਸਰਕਾਰ ਦੇ ਵਿੱਚ ਆਈ ਆ, ਸੈਂਟਰ ਸਰਕਾਰ ਬੈਠਣ ਸਾਰ ਉਹਨਾਂ ਨੇ 2000 ਰੁਪਇਆ ਕਿਸਾਨਾਂ ਦੇ ਖਾਤਿਆਂ 'ਚ ਪਾਇਆ। ਉਸ ਤੋਂ ਬਾਅਦ ਨਾਲ ਦੀ ਨਾਲ ਐਮਐਸਪੀ ਦੇਤੀ। ਸਰਕਾਰ ਜਿਹੜੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇੱਕੋ ਇੱਕ, ਬਸ ਕਿਸਾਨ ਬਚ ਜੇ ਕਿਸਾਨ, ਕਦੇ ਕਿਸੇ ਗਰੀਬ ਦੀ ਜਾਂ ਮਜ਼ਦੂਰ ਦੀ ਗੱਲ ਕੀਤੀ ਆ? ਨਹੀਂ ਕੀਤੀ। ਆਹ ਸਰਕਾਰ ਦੇ ਵਿੱਚ ਆ ਕੇ ਤਾਂ ਇੰਨੀ ਨਮੋਸ਼ੀ ਝੱਲਣੀ ਪੈ ਰਹੀ ਆ। 2 ਰੁਪਏ ਵਾਲੀ ਕਣਕ ਤੇ 20 ਰੁਪਏ ਕਿਲੋ ਵਾਲੀ ਦਾਲ ਸੀਗਾ, ਉਹਦਾ ਵੀ ਜਿੱਦੇ ਦੀ ਇਹ ਸਰਕਾਰ ਆਈ ਆ, ਬਿਲਕੁਲ ਉਹਨਾਂ ਨੇ ਬੰਦ ਕਰ ਦਿੱਤੀ। ਮਾਈ ਭਾਗੋ ਸਕੀਮ, ਬੱਚਿਆਂ ਨੂੰ ਇੱਕ ਸਾਈਕਲ ਮਿਲਦੇ ਸੀ ਹਰ ਸਾਲ ਦੇ ਵਿੱਚ, ਉਹ ਨੇ ਗੀਆਂ, ਉਹ ਵੀ ਸਕੀਮਾਂ ਨੇ ਲਗਭਗ ਇਹਨਾਂ ਨੇ ਪ੍ਰੋਪਰ ਗਰੀਬਾਂ ਦੀਆਂ ਜਿੰਨੀਆਂ ਸਕੀਮਾਂ ਤੀਆਂ, ਅੱਜ ਲਗਭਗ ਸਾਰੀਆਂ 100 ਦੀਆਂ 100% ਬਿਲਕੁਲ। ਤੁਸੀਂ ਇਹ ਲਾ ਲਓ, ਡਾਕਟਰ ਅੰਬੇਡਕਰ ਸਕਾਲਰਸ਼ਿਪ ਜਿਹੜੀ ਪੈਂਦੀ ਸੀ, ਉਹ ਵੀ ਬੱਚਿਆਂ ਨੂੰ ਅੱਜ ਨਹੀਂ ਪੈ ਰਹੀ। ਬੱਚਿਆਂ ਨੂੰ ਨਾ ਸਕਾਲਰਸ਼ਿਪ ਪੈ ਰਹੀ ਆ। ਹਰ ਇੱਕ ਜਿੰਨੀਆਂ ਸਕੀਮਾਂ ਨੇ, ਲਗਭਗ ਸਾਰਿਆਂ ਦਾ ਇਹਨਾਂ ਨੇ ਖਾਤਮਾ ਕਰ ਦਿੱਤਾ। ਇਹ ਜਿਹੜੀ ਸਰਕਾਰ ਆਈ ਹੈ, ਗਰੀਬਾਂ ਪ੍ਰਤੀ ਬਹੁਤ ਮਾੜੀ ਸਰਕਾਰ ਆਈ ਹੈ ਜੀ। ਜਿਵੇਂ ਕਿ ਆਪਾਂ ਪਹਿਲਾਂ ਇੱਕ ਭਗਤ ਪੂਰਨ ਸਿੰਘ ਕਾਰਡ ਚੱਲਦਾ ਹੁੰਦਾ ਸੀਗਾ, ਭਗਤ ਪੂਰਨ ਸਿੰਘ ਕਾਰਡ ਦੇ ਨਾਲ ਅਸੀਂ ਸਾਰੇ ਇਲਾਜ ਕਰਵਾ ਲੈਂਦੇ ਸੀ। ਹੁਣ ਜਿਹੜਾ ਇਹ 5 ਲੱਖ ਵਾਲਾ ਉਹ ਹੈਗਾ, ਮੈਂ ਕਾਫੀ ਜ਼ਿਆਦਾ ਪੇਸ਼ੈਂਟਾਂ ਨੂੰ ਹਸਪੀਟਲਾਂ ਦੇ ਵਿੱਚ ਜਾਂ ਹੋਰ ਲੈ ਕੇ, ਉੱਥੇ ਡਾਕਟਰ ਇਹ ਧਾਹਾਂ ਮਾਰ ਰਹੇ ਨੇ ਵੀ 2 ਸਾਲ ਹੋ ਗਏ, 2 ਸਾਲਾਂ ਦੇ ਵਿੱਚ ਸਾਨੂੰ ਇਹਨਾਂ ਨੇ ਪਿਛਲਾ ਬਕਾਇਆ ਨਹੀਂ ਪਾਇਆ। ਇਸ ਕਰਕੇ ਉਹ ਸਾਡੇ ਤੋਂ ਕਈ ਵਾਰ ਇਹ ਕਰ ਦਿੰਦੇ ਵੀ ਤੁਸੀਂ ਪੈਸਾ ਭਰ ਦਿਓ, ਜੇ ਸਰਕਾਰ ਨੇ ਸਾਨੂੰ ਪੈਸਾ ਪਾਇਆ ਤਾਂ ਅਸੀਂ ਤੈਨੂੰ ਵਾਪਸ ਕਰ ਦਾਂਗੇ। ਮੈਂ ਆਪਦੇ ਪਿੰਡ ਦੇ ਵਿੱਚ ਵੀ ਇੱਕ ਦੋ ਪੇਸ਼ੈਂਟ ਲੈ ਕੇ ਗਿਆ ਸੀ, ਉਹਨਾਂ ਦੇ ਆਲਰੇਡੀ ਅਸੀਂ ਪੈਸੇ ਪਹਿਲਾਂ ਦਿੱਤੇ ਨੇ, ਜਦੋਂ ਉਹਨਾਂ ਦੇ ਪੈਸੇ ਆ ਗਏ ਫਿਰ ਅਸੀਂ ਉਹਨਾਂ ਤੋਂ ਵਾਪਸ ਲੈ ਕੇ ਆਏ ਹਾਂ। ਯਾਨੀ ਕਿ ਇਹੋ ਜਿਹੀਆਂ ਸਰਕਾਰਾਂ ਦੀਆਂ ਨੀਤੀਆਂ ਨੇ ਵੀ ਜੇ ਐਟ ਏ ਟਾਈਮ ਕਿਸੇ ਪੇਸ਼ੈਂਟ ਦੀ ਕੋਈ ਲੋੜ ਹੈਗੀ ਤਾਂ ਉਹ ਕਾਰਡ ਨੇ ਜਿਹੜੇ ਛੇਤੀ ਛੇਤੀ ਡਾਕਟਰ ਚਲਾ ਕੇ ਰਾਜੀ ਨਹੀਂ ਹੈਗੇ ਜੀ।
ਨਹੀਂ, ਇਹ ਜਿਹੜਾ 5 ਲੱਖ ਵਾਲਾ ਕਾਰਡ ਆ, ਇਹ ਸਾਰੀਆਂ ਬਿਮਾਰੀਆਂ ਤੇ ਨਹੀਂ ਲਾਗੂ ਹੈਗਾ?
ਨਹੀਂ, ਇਹ ਜਿਹੜਾ ਇਹ ਕੁਛ ਕੁ ਬਿਮਾਰੀਆਂ ਤੇ ਹੈਗਾ, ਇਹਨੂੰ ਜੇ ਚਲਾਉਣ ਪ੍ਰੋਪਰ ਚੱਲਣਾ ਚਾਹੀਦਾ, ਟੋਟਲ ਹੀ ਸਾਰੀਆਂ ਬਿਮਾਰੀਆਂ ਤੇ ਇਹ ਚੱਲਣਾ ਚਾਹੀਦਾ ਜੀ।
ਪੱਲੇਦਾਰਾਂ ਤੇ ਜਿਹੜਾ ਸਾਡੀ ਕਰਦੀ ਹੈ।
ਹਾਂਜੀ।
ਤੇ ਇੱਕ ਜਿਵੇਂ ਕਿ ਸਰਕਾਰ ਆਪਦਾ ਇੱਕ ਵਾਅਦਾ ਕਰਕੇ ਆਈ ਸੀਗੀ, ਜਿਵੇਂ ਕਿ ਕੈਪਟਨ ਸਰਕਾਰ ਆਈ ਸੀ, ਉਹ ਕਹਿੰਦੀ ਸੀ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਅਸੀਂ ਗਰੀਬਾਂ ਦੇ ਨਾਲ ਆਟਾ ਦਾਲ ਸਕੀਮ ਦੇ ਨਾਲ ਗੁੜ, ਚਾਹ, ਚੀਨੀ, ਚਾਹ ਪੱਤੀ ਵਗੈਰਾ ਦਾ। ਇਹ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਜਿੰਨੀਆਂ ਬੀਬੀਆਂ ਨੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਅੱਜ ਦੇਖ ਲਓ ਸਮਾਂ ਕਿੰਨਾ ਹੋ ਗਿਆ, ਕੋਈ 1000 ਰੁਪਈਆ ਨਹੀਂ ਦਿੱਤਾ ਹੈਗਾ। ਇਹ ਸਰਕਾਰ ਦੇ ਯਾਨੀ ਕਿ ਜਿੰਨਾ ਵੀ ਮਨਸੂਬੇ ਨੇ, ਗਰੀਬਾਂ ਪ੍ਰਤੀ ਵਧੀਆ ਸੋਚ ਨਹੀਂ ਹੈਗੀ ਇਹਨਾਂ ਦੀ। ਇੱਕ ਇਹ ਸਾਡੇ ਨਾਲ ਇਹ ਵਾਅਦਾ ਕਰਕੇ ਸਰਕਾਰ ਆਈ ਸੀ ਵੀ ਜਿੰਨੇ ਬਜ਼ੁਰਗ ਹੋ ਗਏ, ਹੈਂਡੀਕੈਪਟ ਹੋ ਗਏ, ਵਿਧਵਾ ਹੋ ਗਈ, ਉਹਨਾਂ ਨੂੰ 2500 ਰੁਪਏ ਜਿਹੜੀ ਪੈਨਸ਼ਨ ਸੀਗੀ, ਉਹਦੇ ਬਾਰੇ ਇਹਨਾਂ ਨੇ ਉਹ ਕੀਤਾ ਸੀ ਵਾਅਦਾ। ਦੇਖੋ ਸਮਾਂ ਕਿੰਨਾ ਹੋ ਚੁੱਕਿਆ, ਇਹਦੇ ਬਾਰੇ ਵੀ ਹਜੇ ਕੋਈ ਇਹਨਾਂ ਦੇ ਸਰਕਾਰ ਦੇ ਕੰਨ ਤੋਂ ਜੂੰ ਨਹੀਂ ਸਰਕੀ ਹੈ।